ਲੈ ਬਈ, ਹਰੀਗੜ੍ਹ ਦਾ ਕਬੂਤਰ ਮੁਕਾਬਲਾ ਹੈਗਾ ਸੀ ਕਬੂਤਰਬਾਜੀ 'ਚ, ਤੇ ਮੇਰੇ ਭਾਈ ਖੜੇ ਨੇ। ਫਾਈਨਲ ਰਿਜ਼ਲਟ ਸੀਰਾ ਹਰੀਗੜ੍ਹ ਕਬੂਤਰਬਾਜੀ ਦਾ ਰਿਜ਼ਲਟ ਅਨਾਉਂਸ ਕਰੂਗਾ। ਲੈ ਵੀ ਸੀਰਿਆ, ਦੇ ਦੇ ਰਿਪੋਰਟ ਸਾਰੀ।
ਬਾਈ, ਤਿੰਨ ਕਬੂਤਰਾਂ ਨੇ ਜਾਣੀ ਕਿ ਸਾਂਝੀ ਹੋ ਗਈ, ਟਾਈਮ ਹੀ ਕਰ ਦਿੰਦੇ, ਚੰਗੇ ਫਿਰਦੇ ਸੀ ਤਿੰਨੇ ਹੀ। ਉਹ ਆਪਦੇ ਜਾਣੀ ਕਿ ਇਹਨਾਂ ਦੇ ਆਪਸ ਵਿੱਚ ਹੀ ਰਹਿ ਗਏ ਸੀਗੇ, ਆਪਦੇ ਲਿਹਾਜੀਆਂ ਦੇ ਸਾਰਿਆਂ ਦੇ। ਤੇ ਟਾਈਮ ਦੇ ਵੀ 10 ਮਿੰਟ ਰਹਿੰਦੇ ਸੀਗੇ। ਤੇ ਤਿੰਨਾਂ ਕਬੂਤਰਾਂ 'ਚ ਜਾਣੀ ਕਿ ਬਾਈ ਬਾਜੀ ਹੋ ਗਈ। ਭਿੰਦਰ ਟੱਲੇ ਵਾਲਾ, ਅਮਨ ਆਂਡਲੂ ਤੇ ਬੱਗਾ ਮੌੜ, ਇਹਨਾਂ ਤਿੰਨਾਂ ਕਬੂਤਰਾਂ ਵਿੱਚ ਬਾਜੀ ਹੋ ਗਈ। ਇੱਕ ਬਾਈ ਕਬੂਤਰ ਸੀਗਾ ਵਾਧੇ 'ਚ, ਕੀਪਾ ਹਿੱਸੋਵਾਲ, ਉਹ ਸਵੇਰੇ ਉੱਲੇ ਤੇ ਬਹਿ ਗਿਆ ਸੀਗਾ ਤੇ ਉਹ ਵਾਧੇ 'ਚ ਹੈਗਾ ਸੀਗਾ ਉਹ, ਜਾਣੀ ਕਿ ਨਾਲ ਦੀ ਨਾਲ ਬਹਿ ਕੇ ਉੱਠ ਗਿਆ, ਉਹ ਵਾਧੇ 'ਚ ਵਾਧਾ ਉਹਦਾ ਲਵਾ ਲਿਆ ਸੀਗਾ। ਚਾਰਾਂ ਕਬੂਤਰਾਂ 'ਚ ਵਾਧਾ ਵੰਡਿਆ ਗਿਆ ਤੇ ਤਿੰਨ ਕਬੂਤਰਾਂ ਵਿੱਚ ਬਾਈ ਬਾਜੀ ਵੰਡੀ ਗਈ।
ਇਹ ਦੂਸਰ ਦਾ ਦਿਨ ਸੀ ਅੱਜ?
ਹਾਂ, ਅੱਜ ਦੂਜਾ ਦਿਨ ਸੀਗਾ ਬਾਈ। ਹੈਂ?
ਕਿਹਨੇ ਕਿਹਨੇ ਸਾਂਭੇ ਸੀ?
ਜਿਹੜੇ ਸਾਂਭੇ ਸੀ ਬਾਈ, ਇੱਕ ਕਬੂਤਰ ਸੱਬੀ ਕੁੱਸੇ ਨੇ ਸਾਂਭਿਆ, ਜਿਹੜਾ ਭਿੰਦਰ ਟੱਲੇ ਵਾਲਾ, ਜਿਹੜਾ ਆਪਣਾ ਅਮਨਾ ਆਂਡਲੂ ਆ, ਇਹ ਕਬੂਤਰ ਬਾਈ ਸਾਂਭਿਆ ਸੀਗਾ ਆਪਣੇ ਕੀਪੇ ਹਿੱਸੋਵਾਲ ਨੇ, ਤੇ ਬੱਗਾ ਮੌੜ ਬਾਈ ਸਾਂਭਿਆ ਸੀ ਕਾਲੇ ਲੰਮੇ ਵਾਲੇ ਨੇ।
ਠੀਕ ਹੈ।
ਤੇ ਇੱਕ ਕਬੂਤਰ ਕੀਪਾ ਹਿੱਸੋਵਾਲ ਦੇ ਨਾਮ ਤੇ ਸੀ, ਉਹ ਵਾਧੇ 'ਚ ਸੀਗਾ, ਜਿਹੜਾ ਕਬੂਤਰ ਸਵੇਰੇ ਉੱਲੇ ਤੇ ਬਹਿ ਗਿਆ ਸੀ।
ਤੇ ਕਬੂਤਰਬਾਜੀ ਦਾ ਬਾਈ ਪੂਰਾ ਮਜ਼ਾ ਆਇਆ ਬਾਈ?
ਬਾਈ ਕੀਪੇ ਵਾਲਾ।
ਕਬੂਤਰਬਾਜੀ ਦਾ ਬਾਈ ਪੂਰਾ ਵਧੀਆ ਆਨੰਦ ਆਇਆ।
ਹਾਂ, ਬਹੁਤ ਵਧੀਆ।
ਕਬੂਤਰ ਸਾਫ ਸੁਥਰੀ ਬਾਜੀ ਹੋਈ ਆ ਤੇ ਮੇਰੇ ਭਰਾ ਖੜੇ।